ਉਹੀ ਕਰ ਰਿਹਾ, ਉਹੀ ਕਰ ਰਿਹਾ ਵੀਰੇ, ਉਹੀ ਕਰ ਰਿਹਾ। ਹਾਂ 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 ਹਾਂ, ਉਹੀ ਕਰ ਰਿਹਾ।
ਇਹ ਕਿਉਂ ਲਾਈਨਾਂ ਲੱਗੀਆਂ ਨੇ ਜੀ ਐਡੀਆਂ?
ਪਤਾ ਨਹੀਂ ਯਾਰ, ਕਦੇ ਕਦੇ ਤੇਲ ਬੰਦ ਹੋ ਜਾਣਾ।
ਤੁਸੀਂ ਵੀ ਲਾਈਨ 'ਚ ਲੱਗੇ ਹੋਏ ਹੋ?
ਹਾਂਜੀ ਹਾਂਜੀ ਹਾਂਜੀ।
ਮਤਲਬ ਦੇਖਾ ਦੇਖੀ ਹੋ ਆ ਗਏ?
ਨਹੀਂ ਜੀ, ਸਾਡੇ ਤਾਂ ਲੋੜ ਸੀਗੀ।
ਅੱਛਾ ਜੀ।
ਹਾਂਜੀ।
ਇਹ ਕਿਉਂ ਲਾਈਨਾਂ ਲੱਗੀਆਂ ਨੇ ਜੀ ਐਡੀਆਂ ਪੰਪਾਂ ਤੇ?
ਬਸ ਭਰਾਵਾ, ਕੋਈ ਨਹੀਂ ਪਤਾ ਲੱਗਦਾ ਹੈਗਾ ਇੱਥੇ।
ਹੈ ਜੀ?
ਕੀ ਪਤਾ ਲੱਗਦਾ ਇੱਥੇ ਕੋਈ।
ਤੁਹਾਨੂੰ ਪਤਾ ਕਿਉਂ ਲੱਗੀਆਂ ਨੇ?
ਔਰ ਆਹ ਮੋਦੀ ਦਾ ਕਹਿੰਦੇ ਨੇ ਵੀ ਮੋਦੀ ਦਾ ਬੇੜਾ ਬੈਠ ਗਿਆ ਕਹਿੰਦੇ।
ਇਹ ਕਾਹਦੇ ਵਾਸਤੇ ਬੇੜਾ ਕੀ ਬੇੜਾ ਬੈਠਿਆ?
ਹੈਂ? ਪਤਾ ਨਹੀਂ, ਕਹਿੰਦੇ ਧੁੰਦ ਦੇ ਵਿੱਚ ਵੀ ਬੜੀ ਟਰਾਂਸਪੋਰਟ ਚੱਲਣੀ ਨਹੀਂ ਚਾਹੀਦੀ ਹੈਗੀ, ਉਹਦੇ ਕਰਕੇ ਛੋਟੇ ਵਹੀਕਲ ਵਾਲਿਆਂ ਨੂੰ ਇਹਨਾਂ ਨੇ ਕੰਮਾਂ ਕਾਰਾਂ ਤੇ ਜਾਣਾ, ਉਹ ਕਿੱਥੋਂ ਜਾਣਗੇ? ਹੁਣ ਨੌਕਰੀਆਂ ਜਾਣਾ ਹੈਗਾ।
ਉਹਦੇ ਕਰਕੇ ਨਹੀਂ, ਟਰੱਕਾਂ ਦੀ ਹੜਤਾਲ ਆ, ਉਹਦੇ ਕਰਕੇ ਕਹਿ ਰਹੇ ਨੇ। ਉਹ ਵੀ ਵੈਸੇ ਇੰਨਾ ਲੰਬੀ ਚੱਲਣੀ ਨਹੀਂ ਹੈਗੀ।
ਪਤਾ ਨਹੀਂ ਹੁਣ ਆਹ ਦੇਖੋ ਤੁਹਾਡੇ ਸਾਹਮਣੇ ਤਾਂ ਗਾਹ ਪਿਆ ਹੋਇਆ, ਮੇਲਾ ਲੱਗਿਆ ਹੋਇਆ, ਇੰਨਾ ਕਦੇ ਮੇਲਾ ਭਰਿਆ ਕਦੇ?
ਕਈ ਪੈਟਰੋਲ ਪੰਪ ਤੇ ਤਾਂ ਖਤਮ ਹੋ ਗਿਆ ਤੇਲ।
ਬੰਦ ਆ ਭਰਾਵਾ, ਪੰਪ ਬੰਦ ਹੋ ਗਏ, ਤੇਲ ਹੈ ਨਹੀਂ ਬਿਲਕੁਲ ਇਹ ਪੰਪਾਂ ਦੇ ਉੱਤੇ, ਖੱਜਲ ਖੁਆਰ ਹੁੰਦੀ ਫਿਰਦੀ ਆ ਦੁਨੀਆ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਕਹਿੰਦੇ ਕਸੂਰ ਕਿਸੇ ਦਾ, ਭੁਗਤਣਾ ਕੋਈ ਪੈ ਰਿਹਾ ਕਿਸੇ ਨੂੰ।
ਹੂੰ।
ਇਹਦੇ ਵਿੱਚ ਕੀ ਕਰ ਸਕਦੀ ਹੈ ਦੁਨੀਆ? ਪਬਲਿਕ ਤਾਂ ਹੈਰਾਨ ਹੋ ਰਹੀ ਹੈ ਨਾ, ਜਿਨ੍ਹਾਂ ਨੇ ਕੰਮਾਂ ਕਾਰਾਂ ਤੇ ਪਹੁੰਚਣਾ, ਨੌਕਰੀਆਂ ਤੇ ਪਹੁੰਚਣਾ, ਜੇ ਨੌਕਰੀਆਂ ਤੇ ਨਹੀਂ ਪਹੁੰਚ ਰਹੇ ਹੈਗੇ ਫਿਰ ਉਹਨਾਂ ਤੇ ਐਕਸ਼ਨ ਲਿਆ ਜਾਊਗਾ।
ਠੀਕ ਹੈ ਜੀ।
ਇਹਦੇ ਤੇ ਕੌਣ ਜ਼ਿੰਮੇਵਾਰ ਆ? ਸਰਕਾਰਾਂ ਹੀ ਜ਼ਿੰਮੇਵਾਰ ਨੇ। ਤੇ ਕੋਈ ਇਹਦਾ ਕਾਨੂੰਨ ਬਣਾਉਣਾ ਚਾਹੀਦਾ, ਲਾਗੂ ਕਰਨਾ ਚਾਹੀਦਾ, ਪਹਿਲਾਂ ਦੱਸਣਾ ਚਾਹੀਦਾ, ਅਗਾਹ ਕਰਨਾ ਚਾਹੀਦਾ ਲੋਕਾਂ ਨੂੰ।
ਇਹ ਕਾਨੂੰਨ ਕਰਕੇ ਹੀ ਹੋਇਆ ਜੀ ਬੰਦ, ਤੁਹਾਨੂੰ ਪਤਾ ਨਵਾਂ ਕਾਨੂੰਨ ਬਣਿਆ ਟਰੱਕਾਂ ਵਾਲਿਆਂ ਵਾਸਤੇ, ਉਹਦੇ ਕਰਕੇ ਹੜਤਾਲ ਕੀਤੀ ਆ ਉਹਨਾਂ ਨੇ।
ਹਾਂ, ਉਹ ਜੋ ਵੀ ਹੋਇਆ ਪਹਿਲਾਂ ਇਹਨਾਂ ਨੂੰ ਅਗਾਹ ਕਰਨਾ ਚਾਹੀਦਾ ਨਾ, ਇੰਨਾ ਮੇਲਾ ਨਾ ਭਰਦਾ। ਦੇਖੋ ਤੁਸੀਂ ਗਾਹ ਪੈ ਰਿਹਾ ਪੰਪਾਂ ਦੇ ਉੱਤੇ।
ਹਾਂਜੀ, ਕੀ ਹੋਇਆ ਜੀ? ਤੁਸੀਂ ਬੋਤਲ ਚੱਕੀ ਫਿਰਦੇ ਹੋ? ਹੈ ਜੀ? ਕਿਉਂ, ਕੀ ਗੱਲ, ਕਾਹਦੇ ਵਾਸਤੇ? ਮਤਲਬ ਕੋਈ ਪਤਾ ਕਿਉਂ ਲਾਈਨ ਲੱਗੀ ਵੀ ਇੰਨੀ?
ਵੀਰੇ, ਪਤਾ ਨਹੀਂ, ਇਹਦੇ ਬਾਰੇ ਨਹੀਂ
ਪਤਾ ਨਹੀਂ, ਦੇਖਾ ਦੇਖੀ ਆ ਗਏ ਤੁਸੀਂ।
ਵੀਰੇ, ਪੈਟਰੋਲ ਲੈਣ ਆਏ।
ਕਿਉਂ ਲੱਗੀਆਂ ਨਹੀਂ ਕਤਾਰਾਂ, ਤੁਹਾਨੂੰ ਪਤਾ?
ਪਤਾ ਨਹੀਂ ਬਾਈ, ਕਹਿੰਦੇ ਹੜਤਾਲ ਹੋਣ ਲੱਗੀ ਆ 3 ਦਿਨ ਲਈ।
ਹੋ ਗਈ ਹੜਤਾਲ ਇੱਕ ਹਫ਼ਤੇ ਲਈ ਆ।
ਅੱਛਾ ਹੋ ਗਈ ਫਿਰ, ਪਤਾ ਨਹੀਂ ਉਰੇ ਪਾਈ ਜਾਂਦੇ ਨੇ। ਅਸੀਂ ਵੀ ਮਾਛੀਵਾੜਾ ਤੋਂ ਆਏ ਆ।
ਟਰੱਕਾਂ ਦੀ ਹੜਤਾਲ ਹੋਈ ਆ।
ਹਾਂਜੀ, ਮਾਛੀਵਾੜਾ ਤੋਂ ਆਏ ਆ, 10 ਕਿਲੋਮੀਟਰ ਦੂਰੋਂ। ਤਾਂ ਤੇਲ ਪਵਾਉਣ ਦੇਖਦੇ ਆ ਹੁਣ ਪਵਾਉਂਦੇ ਆ ਜੀ।
ਵੈਸੇ ਸਰਕਾਰ ਇੱਕ ਹਫ਼ਤੇ ਦੀ ਹੜਤਾਲ ਆ, ਇੰਨਾ ਲੰਬਾ ਹੜਤਾਲ ਹੋਣ ਨਹੀਂ ਦਿੰਦੀ ਹੁੰਦੀ ਕਦੇ। ਵੈਸੇ ਲੋਕਾਂ 'ਚ ਡਰ ਹੀ ਆ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ, ਡਰ ਇਹ ਆ ਜੀ। ਤੇ ਇਹਦੇ ਨਾਲ ਦੇਖੋ ਹੁਣ ਲੋਕ ਕਈ ਬੋਤਲ ਬੂਤਲਾਂ ਭਰਾਈ ਜਾਂਦੇ ਨੇ, ਬਹੁਤ ਔਖਾ ਹੋ ਜਾਣਾ ਇਹਦੇ ਨਾਲ ਤਾਂ ਤੇਲ।
ਹਾਂ,
ਕਈਆਂ ਨੇ ਤਾਂ ਬੋਤਲਾਂ ਨਾਲ 100-100 ਰੁਪਏ ਨੇ।
ਕਈਆਂ ਤੇ ਬੰਦ ਖਤਮ ਹੋ ਗਿਆ ਤੇਲ ਪੰਪ।
ਹਾਂਜੀ ਹਾਂਜੀ ਹਾਂਜੀ, ਪਿੱਛੇ ਅਸੀਂ ਪਵਾ ਕੇ ਰਿਲਾਇੰਸ ਦੇ, ਉਹਨਾਂ ਨੇ ਬੰਦ ਕਰਤਾ, ਉਹਨਾਂ ਨੇ ਖਤਮ ਹੋ ਗਿਆ। ਉਸ ਤੋਂ ਪਿੱਛੇ ਭੀੜ ਬਹੁਤ ਸੀਗੀ ਗੜੀ ਦੀ ਨਹਿਰ ਤੇ।
ਅੱਧੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਹੋਇਆ ਕੀ ਆ, ਵੈਸੇ ਹੀ ਲਾਈਨਾਂ 'ਚ ਲੱਗੇ ਹੋਏ ਨੇ।
ਬਾ ਹੁਣ ਸਾਰਿਆਂ ਦਾ ਉਹੀ ਹੈ, ਅਫਵਾਹ ਜਿਹੀ ਵੀ ਲਾ ਲਓ ਜਾਂ ਕੁਛ ਲਾ ਲਓ। ਬਾ ਹੁਣ 100-100 ਦੀ ਬੋਤਲ ਲੈ ਲੈ ਵਿੱਚ, ਚਲੋ 120 20 ਦੀ।
ਅੱਜ ਤਾਂ ਕਹਿੰਦੇ ਪਾ ਵੀ ਕੈਸ਼ ਰਹੇ ਨੇ, ਵੀ ਨਾ QR code ਨਾ ਕਾਰਡ ਤੋਂ।
ਉਹੀ ਮੈਂ ਵੀ ਹੁਣ ਉਹ ਬਾਈ ਤੋਂ ਕੈਸ਼ ਲਿਆ, ਬਾਈ ਨੇ 100 ਰੁਪਇਆ ਵੱਧ ਲਿਆ ਸਗੋਂ ਕੈਸ਼ ਲੈਣ ਦਾ। ਇੱਥੇ ਸੀਗਾ ਬਾਈ ਸਕੂਟਰੀ ਤੇ ਫਿਰਦਾ ਪਿਆ।
ਅੱਛਾ ਜੀ,
ਕੋਈ ਨਹੀਂ ਬਾਈ, ਦੇਖਦੇ ਆ ਸਾਰਾ ਨਾਲੇ ਆ।
ਅੱਛਾ ਜੀ, ਠੀਕ ਹੈ। ਸੋ ਦੋਸਤੋ, ਸਾਰੇ ਪੈਟਰੋਲ ਪੰਪਾਂ ਤੇ ਇਹੀ ਹਾਲ ਹੈ। ਕਈ ਜਗ੍ਹਾ ਤੇ ਤਾਂ ਡਰਾਈ ਹੋ ਚੁੱਕੇ ਆ, ਪੈਟਰੋਲ ਖਤਮ ਹੋ ਚੁੱਕੇ ਆ ਤੇ ਲੋਕਾਂ ਦੇ ਵਿੱਚ ਲੜਾਈ ਧੱਕਾ ਮੁੱਕੀ ਚੱਲ ਰਹੀ ਹੈ ਤੇ ਕੁਝ ਲੋਕ ਜੋ ਕਿ ਇਸ ਲੋਕਾਂ ਦਾ ਫਾਇਦਾ ਉਠਾ ਰਹੇ ਨੇ ਤੇ ਕੈਸ਼ ਦੇਣ ਦੇ ਬਦਲੇ ਵੱਧ ਪੈਸੇ ਲੈ ਰਹੇ ਨੇ, ਕੁਝ ਅਜਿਹੇ ਲੋਕ ਵੀ ਦੇਖਣ ਨੂੰ ਮਿਲੇ ਨੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ, ਜਰੂਰ ਕਮੈਂਟ ਕਰਨਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਸਭ ਕੁਝ ਗਲਤ ਹੈ ਤਾਂ ਕਮੈਂਟਾਂ ਦੇ ਵਿੱਚ ਇੱਕ ਟੈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਸਹੀ ਹੈ ਜੋ ਹੋਇਆ ਹੈ ਤਾਂ ਕਮੈਂਟਾਂ ਦੇ ਵਿੱਚ ਦੋ ਟੈਪ ਕਰਨਾ। ਧੰਨਵਾਦ। ਇਤਨੀ ਲਾਈਨ ਕਿਉਂ ਲੱਗੀ ਇੰਨੀ ਵੱਡੀ?
ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀਰੇ।
ਤੁਸੀਂ ਵੀ ਲਾਈਨ 'ਚ ਖੜੇ ਹੋ।
ਅਸੀਂ ਪੈਟਰੋਲ ਪਾਉਣ ਆਏ ਵੇ, ਮੈਨੂੰ ਪਤਾ ਹੀ ਨਹੀਂ।
ਇੰਨਾ ਇਕੱਠ ਕਿਉਂ ਹੋਇਆ ਵੀਰੇ, ਪਤਾ ਕਾ ਇੰਨਾ ਇਕੱਠ ਕਾਹਤੋਂ ਹੋਇਆ?
ਨਹੀਂ, ਪੈਟਰੋਲ ਕਰਕੇ ਵੀਰੇ, ਜਿਹੜੀ ਸਟ੍ਰਾਈਕ ਹੋਈ ਹੈ ਟਰੱਕਾਂ ਵਾਲਿਆਂ ਦੀ, ਉਹਦੇ ਕਰਕੇ।
ਕਾਹਤੋਂ ਮਤਲਬ? ਸੋ ਦੋਸਤੋ, ਦੇਖ ਸਕਦੇ ਹੋ ਵੱਡੀ ਲਾਈਨ ਲੱਗੀ ਹੋਈ ਆ।
ਇਹ ਤੁਹਾਡੇ ਸਾਹਮਣੇ ਕਾਰਨ ਆ, ਕਾਹਦਾ ਕਾਰਨ ਆ ਜੀ? ਜਿਹੜੇ ਸਟ੍ਰਾਈਕ ਹੋ ਰਹੀ ਆ ਆਪਣੀ ਗੱਡੀਆਂ ਦੀ, ਜਿਹੜੇ ਪੈਟਰੋਲ ਆਉਣ ਜਾਣ 'ਚ ਢੋ ਢੋਆਈ ਕਰ ਰਹੇ ਆ, ਉਹਨਾਂ ਕਰਕੇ ਸਾਰਾ ਕਾਰਨ ਹੋ ਰਿਹਾ ਇਹ। ਉਹਨਾਂ ਕਰਕੇ ਸਾਰੀ ਜਨਤਾ ਨੂੰ, ਪਬਲਿਕ ਨੂੰ ਪਰੇਸ਼ਾਨੀ ਬਹੁਤ ਵੱਧ ਰਹੀ ਆ, ਇਸ ਕਰਕੇ ਇਹ ਕਾਰਨ ਹੋਇਆ ਵਾ।
ਕੀ ਲੱਗਦਾ ਲੰਮੀ ਚੱਲੂਗੀ ਇਹ?
ਇਹ ਜਿਹੜਾ ਕਾਨੂੰਨ ਬਣਿਆ ਵੀ ਕੋਈ ਸਹੀ ਆ ਜਾਂ ਗਲਤ ਆ?
ਕਾਨੂੰਨ ਦੀ ਚੀਜ਼ ਇਹ ਆ ਵੀ ਕਾਨੂੰਨ ਜੇ ਸਰਕਾਰ ਬਣਾਉਂਦੀ, ਕੋਈ ਕਾਰਨ ਕਰਕੇ ਬਣਾਉਂਦੀ, ਕੋਈ ਇਸ਼ੂ ਹੀ ਵਿੱਚ ਰਹਿ ਜਾਂਦਾ ਛੋਟਾ ਜਿਹਾ ਵੀ ਕਿਹਦੇ ਕਰਕੇ ਜਨਤਾ ਨੂੰ ਪਰੇਸ਼ਾਨ ਹੋ ਰਹੀ ਆ, ਇਹ ਕਾਰਨ ਆ।
ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਅਪੀਲ ਕਰਨੀ ਚਾਹੀਦਾ, ਇਹਦਾ ਕੋਈ ਸੁਝਾਅ ਕੱਢੋ, ਕੋਈ ਸਲੂਸ਼ਨ ਕੱਢੋ ਵੀ ਜਿੰਨਾ ਜਨਤਾ ਨੂੰ ਥੋੜ੍ਹੀ ਰਾਹਤ ਮਿਲੇ।
ਕੀ ਲੱਗਦਾ ਲੰਮੀ ਵੀ ਹੋ ਸਕਦੀ ਹੈ ਹੜਤਾਲ ਇਹ?
ਹੜਤਾਲ ਹੀ ਹਫ਼ਤੇ ਵਾਸਤੇ ਤਾਂ ਹੈਗੀ ਹੈ ਜੀ।
ਅੱਗੇ ਕੀ ਅਸਰ ਲੱਗਦਾ ਤੁਹਾਨੂੰ, ਕਿਉਂਕਿ ਮਹਿੰਗਾਈ ਵੀ ਵੱਧ ਸਕਦੀ ਹੈ ਇਹਦੇ ਨਾਲ ਜਿਵੇਂ ਹੜਤਾਲ ਹੋਈ ਹੈ?
ਮਹਿੰਗਾਈ ਤੁਹਾਨੂੰ ਪਤਾ, ਆਰਥਿਕ ਜਿਹੜੀ ਚੀਜ਼ ਆ ਉਹ ਡੀਜ਼ਲ, ਪੈਟਰੋਲ, ਇਹਦੇ ਕਰਕੇ ਉੱਪਰ ਥੱਲੇ ਹੁੰਦੀ ਆ। ਇਸ ਕਰਕੇ ਇਹ ਹੋਣਾ ਚਾਹੀਦਾ ਹੱਲ, ਛੇਤੀ ਤੋਂ ਛੇਤੀ ਜਿੰਨਾ ਹੱਲ ਹੋ ਜਾਵੇ ਉਨਾ ਚੰਗਾ ਵਾ।
ਤੁਸੀਂ ਡਰਾਈਵਰ ਹੋ ਨਾ? ਅੱਛਾ, ਥੋੜ੍ਹਾ ਜਿਹਾ ਡਿਟੇਲ 'ਚ ਦੱਸਿਓ ਫਿਰ ਕਾਰਨ ਕੀ ਸੀ। ਬਾਈ ਜੀ, ਪਹਿਲਾਂ ਨਾਂ ਦੱਸ ਦਿਓ, ਕਿੱਥੇ ਦੇ ਰਹਿਣ ਵਾਲੇ ਹੋ, ਕੀ ਕਾਰਨ ਆ ਵੀ ਇਹ ਤੁਸੀਂ ਜਿਹੜੀ ਹੜਤਾਲ ਕੀਤੀ ਆ, ਪੰਪਾਂ ਤੇ ਵੀ ਆਹ ਬਹੁਤ ਰਸ਼ ਪੈ ਗਿਆ?
ਸੁਭਾਸ਼ ਚੰਦ ਜੀ, ਮਾਛੀਵਾੜਾ ਦੇ। ਸਰ ਗੱਲ ਇੱਦਾਂ ਹੈ ਵੀ ਜਿੱਦਾਂ ਹੁਣ ਡਰਾਈਵਰ ਦੇ ਸਰ 10 ਸਾਲ 10 ਸਾਲ ਦੀ ਸਜ਼ਾ ਹੈ, 7 ਲੱਖ ਜੁਰਮਾਨਾ ਹੈ, ਡਰਾਈਵਰ ਕਿੱਥੋਂ ਭਰੂਗਾ? ਉਸ ਟਾਈਮ ਦਾ ਡਰਾਈਵਰ ਨੂੰ ਧੱਕਾ ਹੋਊਗਾ, ਹੋਰ ਕੀ ਹੋਊਗਾ?
ਤੁਸੀਂ ਵੀ ਡਰਾਈਵਰ ਹੋ?
ਹਾਂਜੀ,
ਜਿਹੜਾ ਕਾਨੂੰਨ ਬਣਿਆ ਜਾਂ ਬਣ ਗਿਆ ਆ ਇਹ?
ਹਿੱਟ ਐਂਡ ਰਨ ਤੇ ਨਵਾਂ ਬਣ ਰਿਹਾ ਜਿਹੜਾ
ਕਾਨੂੰਨ ਬਣਾ ਰਿਹਾ ਜੀ, ਬਣ ਗਿਆ, ਬਣੇ ਜਾਣਾ ਜਾਂ ਕਹਿਤਾ।
ਅੱਛਾ, ਕੀ ਇਹ ਸਹੀ ਹੈ ਜਾਂ ਕਿੱਦਾਂ ਤੁਹਾਨੂੰ
ਗਲਤ ਹੈ ਜੀ, ਗਲਤ ਹੈ,
ਹਿੱਟ ਐਂਡ ਰਨ ਤੇ ਪਹਿਲਾਂ ਵੀ ਸੀਗਾ ਕਾਨੂੰਨ, ਜਾਣ ਕੇ ਹੁਣ ਥੋੜਾ ਹੋਰ ਸੋਧ ਕੀਤੀ ਜਾ ਰਹੀ ਹੈ ਉਹਦੇ ਵਿੱਚ।
ਗਲਤ ਕੀਤਾ ਜ਼ਿਆਦਾ। ਅੱਗੇ ਕੁਛ ਹੋਇਆ ਵੀ ਚਲੋ ਬਚਾਅ ਸੀਗਾ ਅੱਗੇ, ਹੁਣ ਨਜਾਇਜ਼ ਹੈ।
ਤੇ ਹੁਣ ਤੁਸੀਂ ਪੱਕੇ ਤੌਰ ਤੇ ਹੜਤਾਲ ਕਰੋਗੇ?
ਹਾਂਜੀ, ਹੜਤਾਲ
ਕੀ ਲੱਗਦਾ ਕਾਨੂੰਨ ਦੀ ਆਮ ਆਦਮੀ ਤੇ ਹੀ ਮਾਰ ਪੈਂਦੀ ਹੈ, ਕਿਉਂਕਿ ਹਿੱਟ ਐਂਡ ਰਨ ਦਾ ਕਾਨੂੰਨ ਪਹਿਲਾਂ ਵੀ ਸੀ, ਸਲਮਾਨ ਖਾਨ ਵਰਗੇ ਉਹ ਹਿੱਟ ਐਂਡ ਰਨ ਦੇ ਕੇਸ ਚੋਂ ਸਾਫ਼ ਨਿਕਲ ਗਏ ਨੇ।
ਉਹਨਾਂ ਤੇ ਨਹੀਂ ਹੈਗੀ, ਮਾੜੇ ਬੰਦੇ ਤੇ ਪੈਂਦੀ ਹੈ, ਆਮ ਬੰਦੇ ਤੇ ਪੈਂਦੀ ਜੀ, ਮਾੜੇ ਤੇ।
ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ?
ਸਰਕਾਰ ਨੂੰ ਇਹੀ ਅਪੀਲ ਹੈ ਕਿ ਉਹਨੂੰ ਸੋਧ ਕਰਨਾ ਚਾਹੀਦਾ ਵਾ, ਸੋਚਣਾ ਚਾਹੀਦਾ, ਠੀਕ ਨਹੀਂ ਹੈ ਕਾਨੂੰਨ
ਇਹ ਹੜਤਾਲ ਤੁਹਾਡੀ ਕਦੋਂ ਤੱਕ ਜਾਰੀ ਰਹੂਗੀ?
ਜਦ ਤੱਕ ਨਹੀਂ ਮੰਨਦੇ ਜੀ।
ਇੱਕ ਹਫ਼ਤੇ ਦਾ ਅਲਟੀਮੇਟਮ ਹੈ ਜੀ।
ਹਾਂਜੀ ਹਾਂਜੀ,
ਅੱਜ ਤੋਂ ਸ਼ੁਰੂ ਹੈ ਤੁਹਾਡੀ ਹੜਤਾਲ?
ਹਾਂਜੀ ਹਾਂਜੀ,
ਇਸ ਤੋਂ ਇਲਾਵਾ ਸੜਕਾਂ ਵੀ ਜਾਮ ਕਰ ਸਕਦੇ ਹੋ?
ਚਲੋ ਇਹਦਾ ਜੋ ਯੂਨੀਅਨ ਦਾ ਫਾਇਦਾ ਉਹ ਹੋਊਗਾ ਜੀ।
ਦੋਸਤੋ, ਨਵੇਂ ਕਾਨੂੰਨ ਦੇ ਖਿਲਾਫ ਟਰੱਕਾਂ ਦੀ ਇੱਕ ਹਫ਼ਤੇ ਦੀ ਹੜਤਾਲ ਦੇ ਕਰਕੇ ਪੈਟਰੋਲ ਪੰਪਾਂ ਦੇ ਲੰਮੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਕਿ ਕਈ ਸ਼ਹਿਰਾਂ ਦੇ ਵਿੱਚ ਪੈਟਰੋਲ ਪੰਪ ਡਰਾਈ ਹੋ ਚੁੱਕੇ ਨੇ, ਤੇਲ ਦਾ ਕੋਟਾ ਖਤਮ ਹੋ ਚੁੱਕਿਆ। ਉੱਥੇ ਕਾਫੀ ਜਗ੍ਹਾ ਤੇ ਆਪਸ ਦੇ ਵਿੱਚ ਪੈਟਰੋਲ ਦੇ ਲਈ, ਡੀਜ਼ਲ ਦੇ ਲਈ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ ਤੇ ਪੈਟਰੋਲ ਪੰਪ ਦੇ ਬਾਹਰ ਲੰਮੀਆਂ ਕਤਾਰਾਂ ਨੇ। ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲ ਹੈ, ਜਰੂਰ ਕਮੈਂਟ ਕਰਨਾ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੇ ਜੋ ਨਵਾਂ ਕਾਨੂੰਨ ਆ ਰਿਹਾ ਹੈ ਜਿਸ ਦੇ ਖਿਲਾਫ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਹੈ, ਉਸ ਦੇ ਬਾਰੇ ਤੁਹਾਡਾ ਕੀ ਸੋਚਣਾ ਹੈ, ਉਹ ਵੀ ਜਰੂਰ ਕਮੈਂਟਾਂ 'ਚ ਦੱਸਿਓ।